ਸੀਤ ਬੋਟ ਡਿੱਗ ਗਈ ਹੈ ਉਹਦੇ ਬਾਰੇ ਕੀ ਕਰੋਗੇ ਨਹੀਂ ਨਹੀਂ ਕਹੀਂ ਦਲੇਲ ਸਾਹਿਬ ਨੂੰ ਮਿਲ ਕੇ ਆਏ ਪਿਛਲੇ ਦਿਨੀ ਛੇ ਤਾਂ ਲਾਜਮੀ ਆ 70 75 ਸਾਲ ਦੇ ਉਮਰ ਦੇ ਉਹਨਾਂ ਦੇ ਉਹ ਇੱਕ ਵਾਰ ਉਹ ਜ਼ਿੰਦਗੀ ਦੇ ਵਿੱਚ ਕੈਸੇ ਤੋਂ ਪੀੜਤ ਰਹੇ ਆ ਮੈਂ ਤਾਂ ਮਤਲਬ ਪਹਿਲੀ ਗੱਲ ਕਿ ਉਹਨਾਂ ਦੇ ਸਿੱਦਕ ਨੂੰ ਸਲੂਟ ਕਰਦਾ ਕਿ ਉਹ ਇੰਨਾ ਇੱਕ ਮਹੀਨੇ ਤੋਂ ਉੱਪਰ ਸਮਾਂ ਭੁੱਖੇ ਰਹਿਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਉਹ 슈ਗਰ ਦੇ ਬੀਜ ਹੈ 슈ਗਰ ਵਾਲਾ ਬੰਦਾ ਜਿਹੜਾ ਜਿਹਨੂੰ 슈ਗਰ ਹੈ ਉਹਨੂੰ ਹੀ ਪਤਾ ਜਦੋਂ ਮੈਨੂੰ 슈ਗਰ ਦਾ ਮੈਨੂੰ ਪਤਾ ਆ ਕਿ 1.5-2 ਵਜੇ ਜਦੋਂ ਤੇ ਜਦੋਂ ਭੁੱਖ ਲੱਗਦੀ ਹੈ ਤੇ 슈ਗਰ ਦੇ ਕੀ ਭਾਜੜੀ ਦੇ ਸੋ ਮੈਂ ਮਤਲਬ ਕਿਹਦਾ ਕਿਹੜੀ ਟੀਟਸ ਤਾਂ ਹੀ ਭਾਜੀਪੀ ਨੇ ਕੇਂਦਰ ਸਰਕਾਰ ਨੇ ਪੜਾਈ ਆ ਕਿਸਾਨਾਂ ਦੀ ਬੰਗਾ ਪ੍ਰਤੀ ਉਹ ਮੰਗਾ ਜੜ ਗਿਆ ਹੱਲ ਕਰਨੀਆਂ ਚਾਹੀਦੀਆਂ ਉਹ ਡੱਲੇਵਾਲ ਸਾਹਿਬ ਦੀ ਜਾਨ ਜੜੀ ਉਹ ਬਚਾਉਣੀ ਚਾਹੀਦੀ ਉਹ ਅਸੀਂ ਸਾਰੇ ਉਹਨਾਂ ਨਾਲ ਹਮ ਅਸੀਂ ਬਲੋਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਵਾਈ ਹੈ ਕਿਸਾਨਾਂ ਲਈ ਹਮੇਸ਼ਾ ਹੀ ਉਹਨਾਂ ਨੂੰ ਉਹਨਾਂ ਨੂੰ ਕਿਹਾ ਕਿ ਸਾਡੀ ਜਿੱਥੇ ਡਿਊਟੀ ਲਾਓਗੇ ਅਸੀਂ ਹਰ ਡਿਊਟੀ ਨਿਭਾਵਾਂਗੇ ਜਿਹੜੀ ਕਿਸਾਨਾਂ ਲਈ ਪੰਜਾਬ ਦੀ ਕਿਉਂਕਿ ਖੇਤੀਬਾੜੀ ਐਗਰੀਕਲਚਰ ਸਟੇਟ ਹੈ ਪੰਜਾਬ ਦੇ ਵਿੱਚ ਸਾਡੀ ਡਿਊਟੀ ਆ ਕਿ ਪੰਜਾਬ ਦੀ ਖੇਤੀਬਾੜੀ ਨੂੰ ਜੜਾ ਬਚਾਈਏ ਸੋ ਦਲੇਲ ਸਾਹਿਬ ਦੇ ਆਪਾਂ ਨਾਲ ਆ ਕੋਈ ਇਦਾਂ ਦੀ ਕੋਈ ਸਰਿਕਲ ਸਾਹਿਬ ਅੱਜ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾ ਲਗਾਇਆ ਕਿ ਦਲੇਲ ਸਾਹਿਬ ਨੂੰ ਹਸਪਤਾਲ ਕਿਉਂ ਨਹੀਂ ਲਿਆਇਆ ਉਹਨਾਂ ਦਾ ਇਲਾਜ ਕਿਉਂ ਨਹੀਂ ਕਰਵਾਇਆ ਜਾ ਰਿਹਾ ਸਰ ਸੁਪਰੀਮ ਕੋਰਟ ਉੱਤੇ ਬੈਠੇ ਆ ਦੇਖੋ ਗੱਲ ਇਹ ਹੈ ਕਿ ਅਸੀਂ ਬਕਾਇਦਾ ਉੱਥੇ ਹਸਪੀਟਲ ਬਣਾਇਆ ਸਾਡਾ ਹਸਪੀਟਲ ਜਿਹੜਾ ਬਿਲਕੁਲ ਮੋੱਚੇ ਦੇ ਉੱਤੇ ਬੜਿਆ ਉਹ ਉੱਥੇ ਖਰ ਦਾਦਾ ਤੋਬੋਸ ਤੋਂ ਹਸਪੀਟਲ ਜਿਹੜਾ ਕ੍ਰੀਏਟ ਕੀਤਾ ਪਰ ਸਵਾਲ ਇਹ ਆ ਕਿ ਅਜੇ ਦਲੇਲ ਸਾਹਿਬ ਨੇ ਮੈਡੀਕਲ ਅਹੀ ਉਦੋਂ ਜਦੋਂ ਗਏ ਸੀਗੇ ਅਸੀਂ ਉਹਨੂੰ ਬੇਨਤੀ ਕੀਤੀ ਕਿ ਤੁਸੀਂ ਮੈਡੀਕਲ ਹੜਤਾਲ ਜਿਹੜੀ ਛੱਡ ਦਿਓ ਬਾਕੀ ਠੀਕ ਹੈ ਆਪਣਾ ਅੰਛਨ ਜਿਹੜਾ ਤੁਸੀਂ ਆਪਣਾ ਧਿਆਨ ਰੱਖੋ ਅਜੇ ਉਹ ਇਸ ਚੀਜ਼ ਲਈ ਬੰਦੇ ਨਹੀਂ ਪਰ ਜੋ ਕੁਝ ਸੁਪਰੀਮ ਕੋਰਟ ਨੇ ਕਿਹਾ ਜੋ ਕੁਝ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਕਿਹਾ ਅਸੀਂ ਉਹ ਪੂਰਾ ਲਾਗੂ ਕੀਤਾ ਔਰ ਉੱਥੇ ਬਕਾਇਦਾ ਵਧੀਆ ਇੱਕ ਹਸਪਤਲ ਜਿਹੜਾ ਉਹ ਬਣਾਇਆ ਠੀਕ ਠੀਕ ਹੈ ਸਹੀ ਤਾਂ ਬਹੁਤ بگੜ ਗਈ ਹੈ ਬੜੇ ਬੜੇ ਕੀ ਕਹੋ ਨਹੀਂ ਨਹੀਂ ਕਹੀਂ ਦਲੇਲ ਸਾਹਿਬ ਨੂੰ ਮਿਲ ਕੇ ਆਏ ਪਿਛਲੇ ਦਿਨੀ ਛੇ ਤਾਂ ਤਾਂ لازمی ਆ 70 75 ਸਾਲ ਦੀ ਉਮਰ ਹੈ ਉਹਨਾਂ ਦੀ ਉਹ ਇੱਕ ਵਾਰ ਉਹ ਜ਼ਿੰਦਗੀ ਦੇ ਵਿੱਚ ਕੈਸੇ ਤੋਂ ਪੀੜਤ ਰਹੇ ਆ ਮੈਂ ਤਾਂ ਮੱਲ ਪਹਿਲੀ ਗੱਲ ਕਿ ਉਹਨਾਂ ਦੇ ਸਿੱਦਕ ਨੂੰ ਸਲੂਟ ਕਰਦਾ ਕਿ ਉਹ ਇੰਨਾ 1 ਮਹੀਨੇ ਤੋਂ ਉੱਪਰ ਸਮਾਂ ਭੁੱਖੇ ਰਹਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਉਹ 슈ਗਰ ਦੇ ਬੀਜ ਹੈ 슈ਗਰ ਵਾਲਾ ਬੰਦਾ ਜਿਹੜਾ ਜਿਹਨੂੰ 슈ਗਰ ਹੈ ਉਹਨੂੰ ਹੀ ਪਤਾ ਜਦੋਂ ਮੈਨੂੰ 슈ਗਰ ਦਾ ਮੈਨੂੰ ਪਤਾ ਕਿ 1.5 2 ਅੱਜ ਜਦੋਂ ਜਦੋਂ ਭੁੱਖ ਲੱਗਦੀ ਹੈ ਤੇ ਸ਼ੂਗਰ ਦੇ ਕੀ ਭਾ ਜੜੀ ਬੈਕੀ। ਸੋ ਮੈਂ ਮਤਲਬ ਕਹਿੰਦਾ ਕਿ ਤੇਰੀ ਟੀਟਸ ਤਾਂ ਹੀ ਭਾਜੇਪੀ ਨੇ ਕੇਂਦਰ ਸਰਕਾਰ ਨੇ ਪੜਾਈ ਆ ਕਿਸਾਨਾਂ ਦੀ ਬੰਗਾ ਬਤ। ਉਹ ਮੰਗਾ ਜੜੀਆਂ ਹੱਲ ਕਰਨੀਆਂ ਚਾਹੀਦੀਆਂ। ਉਹ ਡੱਲੇਵਾਲ ਸਾਹਿਬ ਦੀ ਜਾਨ ਜੜੀ ਉਹ ਬਚਾਉਣੀ ਚਾਹੀਦੀ। ਅਸੀਂ ਸਾਰੇ ਉਹਨਾਂ ਨਾਲ। ਅਸੀਂ ਮਤਲਬ ਪੰਜਾਬ ਸਰਕਾਰ ਸਦਾ ਭਗਵਾਨ ਸਿੰਘ ਮਾਨ ਜੀ ਦੀ ਭਾਈ ਹੈ। ਕਿਸਾਨਾਂ ਲਈ ਹਮੇਸ਼ਾ ਹੀ ਉਹਨਾਂ ਦੀ ਉਹਨਾਂ ਨੂੰ ਕਿਹਾ ਕਿ ਸਾਡੀ ਜਿੱਥੇ ਡਿਊਟੀ ਲਾਓਗੇ। ਅਸੀਂ ਹਰ ਡਿਊਟੀ ਨੂੰ ਲਵਾਵਾਂਗੇ ਜਿਹੜੀ ਕਿਸਾਨਾਂ ਲਈ ਪੰਜਾਬ ਦੀ ਕਿਉਂਕਿ ਖੇਤੀਬਾੜੀ ਐਗਰੀਕਲਚਰ ਸਟੇਟ ਹੈ ਪੰਜਾਬ ਦੇ ਵਿੱਚ ਸਾਡੀ ਡਿਊਟੀ ਆ ਕੇ ਪੰਜਾਬ ਦੀ ਖੇਤੀਬਾੜੀ ਨੂੰ ਜਿਹੜਾ ਬਚਾਈਏ ਸੋ ਡਲੇਵਾਲ ਸਾਹਿਬ ਦੇ ਆਪਾਂ ਨਾਲ ਆ ਕੋਈ ਇਦਾਂ ਦੀ ਕੋਈ ਡਲੇਵਾਲ ਸਾਹਿਬ ਅੱਜ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾ ਲਗਾਇਆ ਕਿ ਡਲੇਵਾਲ ਸਾਹਿਬ ਨੂੰ ਹਸਪਤਾਲ ਕੋਲ ਲੈ ਆਇਆ ਹੈ ਉਹਨਾਂ ਦਾ ਇਲਾਜ ਕੋਈ ਨਹੀਂ ਕਰਵਾਇਆ ਜਾ ਰਿਹਾ ਸਰ ਸੁਪਰੀਮ ਕੋਰਟ ਉੱਤੇ ਬੈਠੇ ਆ ਦੇਖੋ ਗੱਲ ਇਹ ਹੈ ਕਿ ਅਸੀਂ ਬਕਾਇਦਾ ਉੱਥੇ ਹਸਪੀਟਲ ਬਣਾਇਆ ਸਾਡਾ ਹਸਪੀਟਲ ਜਿਹੜਾ ਬਿਲਕੁਲ ਮੋੱਚੇ ਦੇ ਉੱਤੇ ਬੜਿਆ ਉਹਦੇ ਖਰ ਦਾਦਾ ਟੋਬੋਸਟ ਹਸਪੀਟਲ ਜਿਹੜਾ ਕ੍ਰੀਏਟ ਕੀਤਾ ਅਸਵਾਲੇ ਆ ਕਿ ਅਜੇ ਡੱਲਿਆਲ ਸਾਹਿਬ ਨੇ ਮੈਡੀਕਲ ਅਹੀ ਉਦਨ ਜਦੋਂ ਗਏ ਸੀਗੇ ਅਸੀਂ ਉਹਨੂੰ ਬੇਨਤੀ ਕੀਤੀ ਕਿ ਤੁਸੀਂ ਮੈਡੀਕਲ ਹੜਤਾਲ ਜਿਹੜੀ ਛੱਡ ਦਿਓ ਬਾਕੀ ਠੀਕ ਹੈ ਆਪਣਾ ਅੰਛਨ ਜਿਹੜਾ ਤੁਸੀਂ ਆਪਣਾ ਧਿਆਨ ਰੱਖੋ ਅਜੇ ਉਹ ਇਸ ਚੀਜ਼ ਲਈ ਬੰਦੇ ਨਹੀਂ ਪਰ ਜੋ ਕੁਝ ਸੁਪਰੀਮ ਕੋਰਟ ਨੇ ਕਿਹਾ ਜੋ ਕੁਝ ਮਾਨਜੋਕ ਸੁਪਰੀਮ ਕੋਰਟ ਨੇ ਸਾਨੂੰ ਕਿਹਾ ਅਸੀਂ ਉਹ ਪੂਰਾ ਲਾਗੂ ਕੀਤਾ ਔਰ ਉੱਥੇ ਬਕਾਇਦਾ ਵਧੀਆ ਇੱਕ ਹਸਪੀਟਲ ਜਿਹੜਾ ਉਹ ਬਣਾਇਆ ਠੀਕ ਠੀਕ ਹਾਂ